ਹਾਂਜੀ, ਸਾਡਾ ਸੀਐਮ ਕੁਰਸੀ ਦਾ ਭੁੱਖਾ। ਜਿਹੜਾ ਸੀਐਮ ਭਗਵੰਤ ਮਾਨ ਕਹਿੰਦਾ ਸੀਗਾ, ਜਿਹਨੂੰ ਜ਼ਿਆਦਾ ਡਰ ਲੱਗਦਾ ਮੁਰਗੀ ਖਾਨਾ ਖੋਲ੍ਹ ਲਓ, ਉਹ ਅੱਜ ਕੱਲ੍ਹ ਬਾਦਲਾਂ ਨਾਲੋਂ ਸਭ ਨਾਲੋਂ ਵੱਧ, ਮੋਦੀ ਨਾਲੋਂ ਵੀ ਵੱਧ ਪੁਲਿਸ ਲਈ ਫਿਰਦਾ। ਜਿਹੜਾ ਸੀਐਮ ਕਹਿੰਦਾ ਸੀਗਾ ਵੀ ਮੈਨੂੰ ਵੋਟ ਨਾ ਪਾਇਓ, ਮੇਰੇ ਕੰਮਾਂ ਨੂੰ ਪਾਇਓ, ਉਹ ਅੱਜ ਕੱਲ੍ਹ ਜਲੰਧਰ ਦੇ ਵਿੱਚ ਕਿਰਾਏ 'ਤੇ ਘਰ ਲੈ ਕੇ ਪੂਰੀ ਫੈਮਿਲੀ ਸਮੇਤ ਉੱਥੇ ਬੈਠਾ, ਸਿਰਫ ਇੱਕ ਸੀਟ ਲਈ, ਜਿਮਨੀ ਚੋਣ ਲਈ। ਇੱਕ ਜਿਮਨੀ ਚੋਣ ਲੜਨ ਦੇ ਲਈ ਸਾਰੀ ਫੈਮਿਲੀ ਨੂੰ ਲੈ ਕੇ, ਉਹ ਸਾਰੇ ਐਮਐਲਏ ਮੰਤਰੀਆਂ ਨੂੰ ਲੈ ਕੇ ਜਲੰਧਰ ਕਿਰਾਏ ਦਾ ਘਰ ਲੈ ਕੇ ਰਹਿਣ ਹੀ ਲੱਗ ਗਿਆ ਜਾ ਕੇ ਉਹ। ਜਿਹੜਾ ਕਹਿੰਦਾ ਸੀਗਾ ਮੈਂ ਇੱਕ ਹਫ਼ਤੇ 'ਚ ਨਸ਼ਾ ਬੰਦ ਕਰ ਦਿਊਂ, ਇੱਕ ਮਹੀਨੇ ਦੇ ਵਿੱਚ ਬੇਅਦਬੀ ਦਾ ਇਨਸਾਫ ਮਿਲ ਜੂ, ਜਿੰਨੇ ਨੌਜਵਾਨ ਨਸ਼ਿਆਂ 'ਤੇ ਲੱਗੇ ਆ ਉਹਨਾਂ ਨੂੰ ਹਟਾ ਕੇ ਅਸੀਂ ਨਸ਼ਾ ਛੁਡਾਊ ਕੇਂਦਰ ਖੋਲ੍ਹਾਂਗੇ, ਉਹ ਸਾਰੀਆਂ ਗੱਲਾਂ ਸਿਰਫ ਗੱਪਾਂ ਦੇ ਕੜਾਹ ਤੋਂ ਬਿਨਾਂ ਹੋਰ ਕੁਛ ਨਹੀਂ ਨਿਕਲਿਆ। ਲੋਕਾਂ ਨੂੰ ਕਹਿੰਦਾ ਮੈਂ ਦਿਨੇ ਬਿਜਲੀ ਛੱਡੂੰਗਾ, ਦਿਨੇ ਬਿਜਲੀ ਵੋਟਾਂ ਤੋਂ ਪਹਿਲਾਂ ਪਹਿਲਾਂ ਛੱਡਤੀ, ਜਿਹੜੀਆਂ ਐਮਪੀ ਵੋਟਾਂ ਪਈਆਂ, ਅਤੇ ਲੋਕਾਂ ਨੇ ਪਾਗਲਾਂ ਨੇ ਇਹ ਨਹੀਂ ਸੋਚਿਆ ਵੀ ਸਾਰਿਆਂ ਨੂੰ ਇੱਕੋ ਹੀ ਟਾਈਮ ਦਿਨ ਦੇ ਵਿੱਚ ਮੋਟਰਾਂ ਦੀ ਬਿਜਲੀ ਨਹੀਂ ਮਿਲ ਸਕਦੀ। ਇਹ ਬਿਜਲੀ ਹਮੇਸ਼ਾ ਸ਼ਿਫਟਾਂ ਦੇ ਵਿੱਚ ਹੀ ਮਿਲਦੀ ਆ। ਅਤੇ ਲੋਕਾਂ ਨੇ, ਖਾਸ ਕਰਕੇ ਸੰਗਰੂਰ ਵਾਲਿਆਂ ਨੇ, ਜਿਹੜੇ ਹਮੇਸ਼ਾ ਬੰਦਾ ਦੇਖ ਕੇ ਵੋਟ ਪਾਉਂਦੇ ਆ, ਬਦਲਾਅ ਲਿਆਉਂਦੇ ਆ, ਇਸ ਵਾਰੀ ਸਭ ਤੋਂ ਵੱਡੀ ਗਲਤੀ ਕਰ ਗਏ ਜਿਹੜੇ ਇਹਨਾਂ ਨੂੰ ਵੋਟਾਂ ਪਾ ਗਏ। ਸਾਨੂੰ ਸੋਚਣਾ ਚਾਹੀਦਾ ਸੀਗਾ ਵੀ ਕਿ ਅਸੀਂ ਦੇਖੋ ਕਿ ਅਸੀਂ ਕਿਹੜੇ ਬੰਦਿਆਂ ਨੂੰ ਵੋਟ ਪਾ ਰਹੇ ਹਾਂ, ਜਿਹਨੇ ਸਾਡੇ ਸਿੱਖਾਂ ਨੂੰ, ਸਿੱਖਾਂ ਬੱਚਿਆਂ ਨੂੰ ਜਿਹੜੇ ਅੰਮ੍ਰਿਤ ਛਕਾ ਰਹੇ ਸੀਗੇ, ਉਹਨਾਂ ਨੂੰ NSA ਲਾ ਕੇ 7 ਸਟੇਟਾਂ ਪਾਰ ਡਿਬਰੂਗੜ੍ਹ ਭੇਜਤਾ। ਸੰਗਰੂਰ ਵਾਲਿਓ, ਅੱਗੇ ਵਾਸਤੇ ਅੱਖਾਂ ਖੋਲ੍ਹ ਕੇ ਵੋਟ ਪਾਇਓ। ਦੇਖੋ, ਇਹ ਉਹੀ ਭਗਵੰਤ ਮਾਨ ਆ ਜਿਹੜਾ ਕੁਰਸੀ ਖਾਤਰ ਕਿੰਨੀ ਭੁੱਖ ਵੱਧ ਗਈ, ਸਾਰਾ ਹੀ ਲਾਮ ਲਸ਼ਕਰ ਲੈ ਕੇ ਜਲੰਧਰ ਕਿਰਾਏ ਦਾ ਘਰ ਲੈ ਕੇ ਰਹਿਣ ਲੱਗ ਗਿਆ ਵੀ ਇੱਕ ਸੀਟ ਜਿੱਤਣੀ ਜ਼ਰੂਰੀ ਆ। ਨਾਲੇ ਇਹਨੂੰ ਬਹੁਮਤ ਇਹਦੇ ਕੋਲੇ ਹੈਗਾ, ਫੇਰ ਵੀ ਇਹਨੂੰ ਇੰਨਾ ਜ਼ਿਆਦਾ ਲਾਲਚ ਹੋਇਆ ਪਿਆ ਕਿ ਵੀ ਉਹ ਸੀਟ ਮੈਂ ਜਿੱਤਾਂ ਹੀ ਜਿੱਤਾਂ। ਜੇ ਤੁਹਾਡੇ ਕੰਮ ਕਰੇ ਹੋਣ ਤਾਂ ਲੋਕ ਆਪ ਮੁਹਾਰੇ ਵੋਟਾਂ ਪਾਉਣ, ਤੁਹਾਨੂੰ ਪ੍ਰਚਾਰ ਕਰਨ ਦੀ ਲੋੜ ਹੀ ਨਾ ਪਵੇ। ਪਰ ਤੁਸੀਂ ਤਾਂ ਧੱਕੇ ਨਾਲ ਸੀਟ ਜਿੱਤਣਾ ਚਾਹੁੰਦੇ ਹੋ। ਸਾਰੇ ਲੋਕਾਂ ਨੂੰ ਅੱਖਾਂ ਖੋਲ੍ਹ ਕੇ ਦੇਖਣਾ ਚਾਹੀਦਾ ਕਿ ਸਾਡੇ ਨਾਲ ਹੋ ਕੀ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਜਿਹੜਾ 2 ਲੱਖ ਤੋਂ ਉੱਪਰ ਵੋਟਾਂ ਨਾਲ ਜਿੱਤਿਆ, ਸਭ ਤੋਂ ਵੱਧ Punjab ਦੇ ਵਿੱਚ ਵੋਟਾਂ ਨਾਲ ਜਿੱਤਿਆ, ਉਹ ਤਾਂ ਬੈਠਾ ਅੰਦਰ। ਜਿਹੜਾ ਰਵਨੀਤ ਬਿੱਟੂ ਲੋਕਾਂ ਨੇ ਉਹਦੀ ਮੰਜੀ ਠੋਕੀ ਠੋਕ ਕੇ ਹਰਾਇਆ, ਉਹ ਮੰਤਰੀ ਬਣਾ ਕੇ ਲੋਕਾਂ ਦੇ ਸਿਰ 'ਤੇ ਬਿਠਾਤਾ ਭਾਰਤ ਸਰਕਾਰ ਨੇ। ਅਤੇ ਸਿੱਖਾਂ ਨੂੰ ਸੋਚਣਾ ਚਾਹੀਦਾ ਕਿ ਸਾਡੇ ਮੂੰਹ 'ਤੇ ਇਹ ਬਹੁਤ ਵੱਡੀ ਚਪੇੜ ਹੈ ਜਿਹੜੀ ਭਾਰਤ ਸਰਕਾਰ ਨੇ ਠੋਕ ਕੇ ਮਾਰੀ ਆ। ਜਿਹੜਾ ਤੁਸੀਂ ਜਿਤਾਇਆ ਉਹ ਜੇਲ੍ਹ ਦੇ ਵਿੱਚ ਬੈਠਾ, ਨਾ ਉਹਨੂੰ ਕੱਢਣ ਦਾ ਕੋਈ ਇਹਨਾਂ ਵੱਲੋਂ ਉਪਰਾਲਾ ਹੋ ਰਿਹਾ, ਸਹੁੰ ਚੁਕਾਉਣ ਲਈ ਵੀ ਉਹਨੂੰ ਰਿਹਾਈ ਨਹੀਂ ਦਿੱਤੀ ਗਈ। ਅਤੇ ਜਿਹੜਾ ਬੰਦਾ ਤੁਸੀਂ ਠੋਕ ਕੇ ਹਰਾਇਆ, ਉਹ ਤੁਹਾਡੇ ਸਿਰ 'ਤੇ ਬਿਠਾਤਾ ਲਿਆ ਕੇ। ਸਾਡਾ ਭਾਰਤ ਮਹਾਨ ਹੈ, ਲੋਕਤੰਤਰਿਕ ਦੇਸ਼ ਹੈ। ਇਹ ਤੁਸੀਂ ਦੇਖਣਾ ਲੋਕਤੰਤਰਿਕ ਹੈ ਜਾਂ ਰਾਜਤੰਤਰਿਕ ਆ। ਇੱਥੇ ਦਾ ਸੰਵਿਧਾਨ ਸਿਰਫ ਆਮ ਲੋਕਾਂ ਲਈ, ਗਰੀਬ ਲੋਕਾਂ ਲਈ ਬਣਿਆ ਹੋਇਆ, ਵੱਡੇ ਲੋਕਾਂ ਲਈ, ਇਹ ਸਰਕਾਰਾਂ ਲਈ ਕੋਈ ਸੰਵਿਧਾਨ ਨਹੀਂ ਹੈਗਾ। ਇਹ ਸੰਵਿਧਾਨ ਸਰਕਾਰਾਂ ਆਪਦੀ ਮਰਜ਼ੀ ਨਾਲ ਵਰਤਦੀਆਂ ਨੇ। ਇਹ ਸਾਨੂੰ ਦੇਖ ਲੈਣਾ ਚਾਹੀਦਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।